ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਕਦੇ ਸਮਾਂ ਹੁੰਦਾ ਸੀ ਸੋਸ਼ਲ ਮੀਡੀਆ ਤੇ ਕੀ ਬੋਲਿਆ ਜਾਂਦਾ ਹੈ, ਕੀ ਲਿਖਿਆ ਜਾ ਰਿਹਾ ਹੈ, ਉਸ ਨੂੰ ਜਨਤਾ ਦੀ ਆਵਾਜ਼ ਜਾਂ ਲੋਕਾਂ ਦੀ ਕੀ ਰਾਏ ਹੈ, ਇਸ ਦਾ ਪੈਮਾਨਾ ਮੰਨਿਆ ਜਾਂਦਾ ਸੀ। ਤੇ ਫਿਰ ਸਿਆਸੀ ਪਾਰਟੀਆਂ ਦੇ I T ਸੈੱਲਾਂ ਨੇ ਇਸ ਮਾਧਿਅਮ ਤੇ ਕਬਜ਼ਾ ਕਰ ਲਿਆ ਤੇ ਇਸ ਦਾ ਇਸਤੇਮਾਲ ਆਪਣੇ ਫਾਇਦੇ ਦੀ ਜੋ ਗੱਲ ਹੈ ਉਸ ਨੂੰ ਫੈਲਾਉਣ ਦੇ ਲਈ ਕਰਨ ਲੱਗ ਪਏ ਤੇ ਉਸੇ ਨੂੰ ਲੋਕਾਂ ਦੀ ਆਵਾਜ਼ ਮੰਨ ਲਿਆ ਜਾਵੇ ਤਾਂ ਕਿ ਉਹਨਾਂ ਨੂੰ ਫਾਇਦਾ ਹੋਵੇ, ਇਸ ਚੀਜ਼ ਦੀਆਂ ਕੋਸ਼ਿਸ਼ਾਂ ਹੋਣ ਲੱਗ ਪਈ। ਹੁਣ ਲੁਧਿਆਣੇ ਦੀ ਜ਼ਿਮਨੀ ਚੋਣ ਵੀ ਕੋਈ ਵੱਖਰੀ ਨਹੀਂ ਸੀ, ਪਰ ਇੱਕ ਰਾਏ ਇਹ ਸਾਰਿਆਂ ਨੂੰ ਮਨਜ਼ੂਰ ਸੀ, ਉਹ ਇਹ ਸੀ ਕਿ ਜੋ ਵੀ ਨਤੀਜੇ ਇਸ ਲੁਧਿਆਣਾ ਜ਼ਿਮਨੀ ਚੋਣ ਦੇ ਆਉਣਗੇ ਉਹ ਪੰਜਾਬ ਦੀ ਸਿਆਸਤ ਵਿੱਚ ਦੋ ਹਜ਼ਾਰ ਸਤਾਈ ਦੇ ਵਿੱਚ ਹੋਣ ਵਾਲੀਆਂ ਵਿਧਾਨ ਸਭਾ ਚੋਣਾਂ ਦਾ ਰਾਹ ਖੋਲ੍ਹਣਗੇ। ਕਿਹੜੀ ਪਾਰਟੀ ਸੱਤਾ ਦੇ ਵਿੱਚ ਆਏਗੀ ਉਸ ਦਾ ਕੋਈ ਨਾ ਕੋਈ ਰਾਹ ਪੱਧਰਾ ਹੋਏਗਾ ਜਾਂ ਇੰਡੀਕੇਸ਼ਨ ਜਾਂ ਇਸ਼ਾਰਾ ਇਸ ਨਤੀਜਿਆਂ ਤੋਂ ਮਿਲੇਗਾ। ਬਹੁਤ ਸਾਰੇ ਲੋਕ ਜੋ ਨਤੀਜਿਆਂ ਦਾ ਆਂਕਲਨ ਕਰਦੇ ਹਨ ਉਹ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਵੱਖ-ਵੱਖ ਪਾਰਟੀਆਂ ਨੂੰ ਪਈਆਂ ਵੋਟਾਂ ਦੇ ਨਾਲ ਤੁਲਨਾ ਕਰਦੇ ਸੀ ਤੇ ਉਸ ਨੂੰ ਕੋਈ ਨਾ ਕੋਈ ਮਾਪਦੰਡ ਲੈ ਕੇ ਮੰਨਣ ਦੀ ਕੋਸ਼ਿਸ਼ ਕਰਦੇ ਸੀ, ਪਰ ਉਹ ਸਹੀ ਨਹੀਂ ਹੈ ਕਿਉਂਕਿ ਹਰ ਵਾਰ ਜਿਹੜੀ ਚੋਣ ਹੁੰਦੀ ਹੈ ਉਹ ਅਲੱਗ ਮੁੱਦਿਆਂ ਤੇ ਲੜੀ ਜਾਂਦੀ ਹੈ। ਚੋਣਾਂ ਸਾਰੀਆਂ ਹੀ ਵੱਖਰੀਆਂ ਹੁੰਦੀਆਂ ਨੇ। ਇਸ ਵਾਰ ਵੋਟ ਪ੍ਰਤੀਸ਼ਤ ਵੀ ਬਵੰਜਾ ਫੀਸਦੀ ਦੇ ਲਗਭਗ ਹੀ ਰਿਹਾ ਸੀ, ਜੋ ਕਿ ਬਹੁਤ ਹੀ ਘੱਟ ਸੀ ਤੇ ਨਾ ਤਾਂ ਦੋ ਹਜ਼ਾਰ ਚੌਵੀ ਦੇ ਵਿੱਚ ਵੋਟ ਪ੍ਰਤੀਸ਼ਤ ਇੰਨਾ ਘੱਟ ਸੀ ਤੇ ਨਾ ਹੀ ਦੋ ਹਜ਼ਾਰ ਸਤਾਈ ਦੇ ਵਿੱਚ ਵੋਟ ਪ੍ਰਤੀਸ਼ਤ ਇੰਨਾ ਘੱਟ ਰਹੇਗਾ। ਸੋ ਉਹ ਤੁਲਨਾ ਕਰਨੀ ਉਹਨਾਂ ਫਿਗਰਾਂ ਦੀ ਉਹ ਬਿਲਕੁਲ ਵੀ ਸਹੀ ਨਹੀਂ। ਜੇ ਇਸ ਨਤੀਜੇ ਦਾ ਸਹੀ ਆਂਕਲਨ ਕਰਨਾ ਹੈ ਤਾਂ ਕਿ ਕਿਸ ਪਾਰਟੀ ਨੇ ਦੋ ਹਜ਼ਾਰ ਸਤਾਈ ਦੇ ਲਈ ਇਹਨਾਂ ਨਤੀਜਿਆਂ ਤੋਂ ਕੀ ਸਬਕ ਸਿੱਖਣੇ ਹਨ, ਕੀ ਸਬਕ ਸਹੀ ਹੋਣੇ ਹਨ, ਤਾਂ ਚਾਰ ਮੁੱਖ ਤਰ੍ਹਾਂ ਦਾ ਵਿਸ਼ਲੇਸ਼ਣ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਇਹ ਨਤੀਜੇ ਇਹਨਾਂ ਪਾਰਟੀਆਂ ਬਾਰੇ ਕੀ ਕਹਿੰਦੇ ਨੇ ਜਾਂ ਇਹਨਾਂ ਪਾਰਟੀਆਂ ਨੂੰ ਇਸ ਨਤੀਜਿਆਂ ਤੋਂ ਕੀ ਸਬਕ ਸਿੱਖਣ ਦੀ ਲੋੜ ਹੈ। ਸਭ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੀ ਗੱਲ ਕਰਦੇ ਹਾਂ, ਸੱਤਾ ਧਿਰ ਪਾਰਟੀ ਦੀ ਗੱਲ ਕਰਦੇ ਹਾਂ। ਜੇ ਚੋਣਾਂ ਦੌਰਾਨ ਸੋਸ਼ਲ ਮੀਡੀਆ ਨੂੰ ਦੇਖੀਏ ਤਾਂ ਇੰਜ ਜਾਪਦਾ ਸੀ ਕਿ ਪੰਜਾਬ ਦੇ ਲੋਕ ਸਰਕਾਰ ਤੋਂ ਅੱਕੇ ਪਏ ਨੇ ਤੇ ਦੋ ਹਜ਼ਾਰ ਸਤਾਈ ਦੀ ਉਡੀਕ ਵਿੱਚ ਹਨ ਕਿ ਕਦੋਂ ਉਹਨਾਂ ਨੂੰ ਮੌਕਾ ਮਿਲੇ ਤੇ ਸੱਤਾ ਧਿਰ ਨੂੰ ਚਲਦਿਆਂ ਕਰਨ, ਇਹਨਾਂ ਦਾ ਬੋਰੀ ਬਿਸਤਰਾ ਬੰਨ੍ਹ ਕੇ ਇਹਨਾਂ ਨੂੰ ਇੱਥੋਂ ਬਾਹਰ ਕਰਨ। ਪਰ ਜ਼ਮੀਨੀ ਹਕੀਕਤ ਇਹ ਨਹੀਂ ਹੈ। ਲੋਕ ਬਹੁਤ ਜ਼ਿਆਦਾ ਖੁਸ਼ ਨਹੀਂ ਹਨ, ਇਹ ਸਾਰਿਆਂ ਨੂੰ ਪਤਾ ਹੈ। ਜੋ ਉਮੀਦਾਂ ਉਹਨਾਂ ਦੀਆਂ ਇਸ ਸਰਕਾਰ ਤੋਂ ਸੀ ਉਹ ਪੂਰੀਆਂ ਨਹੀਂ ਹੋਈਆਂ, ਇਹ ਵੀ ਕਿਹਾ ਜਾ ਸਕਦਾ ਹੈ। ਪਰ ਜਿਹੜੇ ਇਹੋ ਜਿਹੇ ਲੋਕ ਨੇ ਉਹ ਪੂਰੀ ਤਰ੍ਹਾਂ ਦੇ ਨਾਲ ਸਿਆਸੀ ਪਾਰਟੀਆਂ ਤੋਂ ਜਾਂ ਸਿਆਸਤ ਤੋਂ ਹੀ ਉਦਾਸੀਨ ਹੋ ਗਏ ਹਨ, ਇਹ ਕਿਹਾ ਜਾ ਸਕਦਾ ਹੈ। ਤੇ ਇਹ ਕੁੱਲ ਵੋਟ ਪ੍ਰਤੀਸ਼ਤ ਜੋ ਪਈ ਹੈ ਇਸ ਵਾਰ ਲੁਧਿਆਣਾ ਦੀ ਜ਼ਿਮਨੀ ਚੋਣ, ਉਸ ਤੋਂ ਵੀ ਝਲਕਦਾ ਹੈ। ਲੋਕ ਵੋਟ ਪਾਉਣ ਹੀ ਨਹੀਂ ਆ ਰਹੇ, ਇਹ ਤਾਂ ਸਹੀ ਹੈ, ਪਰ ਹਾਲਾਤ ਇਹ ਬਣ ਗਏ ਹਨ ਕਿ ਲੋਕ ਆਮ ਆਦਮੀ ਪਾਰਟੀ ਨੂੰ ਹਰਾਉਣ ਦੇ ਲਈ ਵੋਟ ਪਾ ਰਹੇ ਨੇ ਜਾਂ ਉਹਦੇ ਖਿਲਾਫ ਵੋਟ ਪਾ ਰਹੇ ਨੇ, ਇਹ ਵੀ ਸਹੀ ਨਹੀਂ। ਬਹੁਤ ਹੀ ਫਸਵੀਂ ਟੱਕਰ ਤੋਂ ਬਾਅਦ ਨਤੀਜੇ ਦੇਖਣ ਦੇ ਦੋ ਹੀ ਨਜ਼ਰੀਏ ਹਨ। ਇੱਕ ਤਾਂ ਕਿ ਗਿਣਤੀ ਸ਼ੁਰੂ ਹੋਣ ਤੋਂ ਬਾਅਦ ਹਰ ਇੱਕ ਰਾਊਂਡ ਦੇ ਵਿੱਚ, ਪਹਿਲੇ ਰਾਊਂਡ ਤੋਂ ਲੈ ਕੇ ਆਖਰੀ ਰਾਊਂਡ ਤੱਕ ਸੰਜੀਵ ਅਰੋੜਾ ਦੀ ਲੀਡ ਇੱਕ ਵੀ ਵਾਰ ਨਹੀਂ ਟੁੱਟੀ, ਲਗਾਤਾਰ ਉਹ ਲੀਡ ਬਣਾਈ ਰੱਖੀ ਹੋਈ ਉਹਨਾਂ ਨੇ। ਦੂਸਰਾ, ਦੋ ਹਜ਼ਾਰ ਬਾਈ ਵਿੱਚ ਜਦੋਂ ਆਮ ਆਦਮੀ ਪਾਰਟੀ ਦੀ ਪੰਜਾਬ ਦੇ ਵਿੱਚ ਲਹਿਰ ਸੀ, ਲੋਕ ਪੂਰੇ ਤਰੀਕੇ ਦੇ ਨਾਲ ਹਰ ਉਮੀਦਵਾਰ ਨੂੰ, ਜਿਹਦਾ ਉਹਨਾਂ ਨੇ ਨਾਮ ਵੀ ਨਹੀਂ ਸੁਣਿਆ, ਉਹਨੂੰ ਭਰ ਭਰ ਕੇ ਵੋਟਾਂ ਪਾ ਰਹੇ ਸੀ, ਉਦੋਂ ਵੀ ਇਹ ਸੀਟ ਜਿਹੜੀ ਹੈ ਉੱਥੇ ਜਿੱਤ ਦਾ ਮਾਰਜਨ ਆਮ ਆਦਮੀ ਪਾਰਟੀ ਦਾ ਸੱਤ ਹਜ਼ਾਰ ਪੰਜ ਸੌ ਬਾਰਾਂ ਸੀ, ਪਝੱਤਰ ਸੌ ਬਾਰਾਂ ਸੀ ਤੇ ਉਦੋਂ ਕੁੱਲ ਵੋਟਾਂ ਜਿਹੜੀਆਂ ਸੀ ਇੱਕ ਲੱਖ ਸਤਾਰਾਂ ਹਜ਼ਾਰ ਪਈਆਂ ਸੀ। ਤੇ ਹੁਣ ਜਦੋਂ ਪਾਰਟੀ ਦੀ ਸਰਕਾਰ ਬਣੀ ਨੂੰ ਤਿੰਨ ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ ਹੈ ਤੇ ਵੋਟਾਂ ਦੀ ਪ੍ਰਤੀਸ਼ਤ ਵੀ ਜਿਹੜੀ ਹੈ ਘੱਟ ਪਈ ਹੈ, ਲੋਕਾਂ ਦੀ ਲਹਿਰ ਨਹੀਂ ਹੈ ਲੇਕਿਨ ਲੋਕਾਂ ਦੀ ਨਾਰਾਜ਼ਗੀ ਜ਼ਰੂਰ ਸਰਕਾਰ ਦੇ ਖਿਲਾਫ ਹੈ ਤੇ ਵੋਟਾਂ ਵੀ ਮਹਿਜ਼ ਨੱਬੇ ਹਜ਼ਾਰ ਹੀ ਪਈਆਂ ਨੇ, ਉਦੋਂ ਜਿੱਤ ਦਾ ਮਾਰਜਨ ਦਸ ਹਜ਼ਾਰ ਤੋਂ ਉੱਪਰ ਹੈ। ਇਸ ਚੀਜ਼ ਨੂੰ ਵੀ ਅੰਕਲਨ ਦੇ ਵਿੱਚ ਲਿਆਉਣਾ ਚਾਹੀਦਾ ਹੈ ਕਿ ਇਹਨਾਂ ਦੀ ਪਰਫਾਰਮੈਂਸ ਕੀ ਰਹੀ ਹੈ, ਨਤੀਜੇ ਆਮ ਆਦਮੀ ਪਾਰਟੀ ਦੇ ਲਈ ਕੀ ਕਹਿੰਦੇ ਨੇ ਜਾਂ ਲੋਕਾਂ ਦਾ ਸੁਨੇਹਾ ਕੀ ਹੈ। ਇੱਕ ਗੱਲ ਤਾਂ ਸਾਫ਼ ਹੋ ਗਈ ਹੈ ਕਿ ਦੋ ਹਜ਼ਾਰ ਦੀ ਸਤਾਈ ਦੀ ਲੜਾਈ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਬਾਹਰ ਨਹੀਂ ਸਮਝਿਆ ਜਾ ਸਕਦਾ, ਨਾ ਹੀ ਸਮਝਣ ਦੀ ਗਲਤੀ ਵਿਰੋਧੀ ਧਿਰਾਂ ਨੂੰ ਕਰਨੀ ਚਾਹੀਦੀ। ਜੋ ਕਾਂਗਰਸ ਪਾਰਟੀ ਜਾਂ ਅਕਾਲੀ ਦਲ ਇਹ ਦਾਅਵੇ ਕਰਦੇ ਨੇ ਕਿ ਅਗਲੀ ਸਰਕਾਰ ਸਾਡੀ ਹੀ ਬਣਨੀ ਹੈ, ਬਾਈ ਡਿਫਾਲਟ ਲੋਕ ਜਿਹੜੇ ਨੇ ਆਮ ਆਦਮੀ ਪਾਰਟੀ ਤੋਂ ਅੱਕੇ ਹੋਏ ਨੇ, ਉਹਨਾਂ ਨੇ ਸੱਤਾ ਤੋਂ ਬਾਹਰ ਕਰ ਦੇਣਾ ਹੈ, ਉਹਨਾਂ ਨੂੰ ਆਪਣੀ ਸੋਚ ਜਿਹੜੀ ਹੈ ਉਹਦੇ ਉੱਪਰ ਕੋਈ ਨਾ ਕੋਈ ਵਿਚਾਰ ਜ਼ਰੂਰ ਕਰਨਾ ਚਾਹੀਦਾ ਹੈ, ਕਿਉਂਕਿ ਇਹਨਾਂ ਨੂੰ ਹਰਾਉਣਾ ਇੰਨਾ ਸੌਖਾ ਨਹੀਂ ਹੋਏਗਾ। ਲੇਕਿਨ ਆਮ ਆਦਮੀ ਪਾਰਟੀ ਨੂੰ ਵੀ ਇਸ ਨਤੀਜਿਆਂ ਤੋਂ ਕੁਛ ਨਾ ਕੁਛ ਸਬਕ ਲਾਉਣ ਲੈਣ ਦੀ ਲੋੜ ਹੈ। ਉਹ ਇਹ ਹੈ ਕਿ ਵਕਤ ਰਹਿੰਦੇ, ਸਮਾਂ ਰਹਿੰਦੇ ਹੀ ਇਹਨਾਂ ਨੂੰ ਇੱਕ ਦੋ ਪ੍ਰਾਪਤੀਆਂ ਗਿਣਾਉਣ ਵਾਸਤੇ ਅਜਿਹੀਆਂ ਕਰਨੀਆਂ ਪੈਣਗੀਆਂ ਜੋ ਕਿ ਲੋਕਾਂ ਵਿੱਚ ਜਦੋਂ ਇਹ ਵੋਟਾਂ ਮੰਗਣ ਜਾਣ ਤਾਂ ਉਹ ਲੋਕਾਂ ਦੇ ਸਾਹਮਣੇ ਪੇਸ਼ ਕਰ ਸਕਣ ਕਿ ਸਾਡੀਆਂ ਆਹ ਤਿੰਨ, ਚਾਰ, ਪੰਜ ਪ੍ਰਾਪਤੀਆਂ ਨੇ ਜੋ ਅਸੀਂ ਪਿਛਲੇ ਪੰਜ ਸਾਲਾਂ ਦੇ ਵਿੱਚ ਕੀਤੀਆਂ। ਸਿਰਫ ਮੁਫਤ ਬਿਜਲੀ ਤੇ ਜੋ ਹੁਣ ਉਮੀਦ ਕੀਤੀ ਜਾ ਰਹੀ ਹੈ ਕਿ ਕੁਝ ਸਮੇਂ ਬਾਅਦ ਔਰਤਾਂ ਨੂੰ ਇੱਕ ਇੱਕ ਹਜ਼ਾਰ ਰੁਪਇਆ ਦੇ ਦਿੱਤਾ ਜਾਵੇਗਾ, ਉਸ ਦੇ ਸਿਰ ਤੇ ਤੁਸੀਂ ਹੁੰਜਾ ਫੇਰ ਜਿੱਤ ਪ੍ਰਾਪਤ ਕਰ ਲਓਗੇ, ਇਹ ਕਾਫੀ ਨਹੀਂ ਹੋਏਗਾ। ਤੁਹਾਨੂੰ ਆਪਣੇ ਕੰਮਕਾਰ ਦੇ ਵਿੱਚ ਥੋੜ੍ਹੀ ਬਹੁਤ ਸੁਧਾਰ ਲਿਆਉਣ ਦੀ ਲੋੜ ਹੈ। ਜੋ ਤੁਹਾਡੀਆਂ ਪ੍ਰਾਪਤੀਆਂ ਨੇ, ਜਿਵੇਂ ਸਰਕਾਰੀ ਸਕੂਲਾਂ ਦੇ ਵਿੱਚ ਜਿਹੜੇ ਬੱਚੇ ਨੇ ਉਹ ਪਿਛਲੇ ਦੋ ਸਾਲਾਂ ਤੋਂ, ਚਾਹੇ ਉਹ ਜੇ ਈ ਈ ਹੋਵੇ ਜਾਂ ਨੀਟ ਹੋਵੇ, ਮੈਡੀਕਲ ਦੇ, ਇੰਜੀਨੀਅਰਿੰਗ ਦੇ ਐਂਟਰੈਂਸ ਟੈਸਟਾਂ ਦੇ ਵਿੱਚ ਕਾਮਯਾਬ ਹੋ ਰਹੇ ਨੇ, ਜਿਹੜੇ ਚੰਗੀਆਂ ਸੰਸਥਾਵਾਂ ਦੇ ਵਿੱਚ ਜਿਹਨਾਂ ਨੂੰ ਦਾਖਲਾ ਮਿਲ ਰਿਹਾ ਹੈ, ਉਸ ਨੂੰ ਹਾਈਲਾਈਟ ਕਰਨ ਦੀ ਲੋੜ ਹੈ, ਉਜਾਗਰ ਕਰਨ ਦੀ ਲੋੜ ਹੈ, ਨਾ ਕਿ ਸਿੱਖਿਆ ਕ੍ਰਾਂਤੀ ਦੇ ਨਾਮ ਤੇ ਤੁਸੀਂ ਸਿਰਫ ਇਨਾਗੂਰੇਸ਼ਨ ਕਰੀ ਚੱਲੋ, ਉਹ ਵੀ ਪਖਾਨਿਆਂ ਦਾ ਜਾਂ ਟੁੱਟੀਆਂ ਹੋਈਆਂ ਕੰਧਾਂ ਬਣਾਈਆਂ, ਚਾਰ ਦੀਵਾਰੀ ਕੀਤੀ ਉਸ ਦਾ। ਜੋ ਤੁਹਾਡੀਆਂ ਅਸਲ ਪ੍ਰਾਪਤੀਆਂ ਨੇ, ਜੋ ਲੋਕਾਂ ਦੇ ਜੀਵਨ ਦੇ ਵਿੱਚ ਫਰਕ ਪਿਆ ਹੈ, ਸਰਕਾਰੀ ਸਕੂਲ ਦੇ ਬੱਚੇ ਚੰਗਾ ਰਿਜ਼ਲਟ ਲੈ ਕੇ ਆ ਰਹੇ ਨੇ, ਉਹਨਾਂ ਚੀਜ਼ਾਂ ਨੂੰ ਲੋਕਾਂ ਦੇ ਵਿੱਚ ਲੈ ਕੇ ਜਾਣ ਦੀ ਲੋੜ ਹੈ। ਆਮ ਆਦਮੀ ਕਲੀਨਿਕ ਦੇ ਵਿੱਚ ਤੁਸੀਂ ਕਿੰਨਾ ਲੋਕਾਂ ਦਾ ਫਾਇਦਾ ਦੇ ਚੁੱਕੇ ਹੋ, ਉਹ ਉਜਾਗਰ ਕਰਨ ਦੀ ਲੋੜ ਹੈ। ਤੁਸੀਂ ਨਸ਼ਾ ਛੁਡਾਉਣ ਦੇ ਵਿੱਚ ਕੋਈ ਵੱਡਾ ਉਪਰਾਲਾ ਕਰਨ ਦੇ ਵਿੱਚ ਕਾਮਯਾਬ ਹੋਏ ਹੋ ਜਾਂ ਨਹੀਂ? ਯੁੱਧ ਨਸ਼ਿਆਂ ਵਿਰੁੱਧ ਇੱਕ ਅਲੱਗ ਚੀਜ਼ ਹੈ, ਲੋਕਾਂ ਦੇ ਘਰ ਢਾਏ ਜਾ ਰਹੇ ਨੇ, ਉਹ ਦਿਖਾਉਣ ਲਈ ਠੀਕ ਹੈ, ਪਰ ਜਿੰਨੇ ਵੱਡੀ ਮਾਤਰਾ ਦੇ ਵਿੱਚ ਨੌਜਵਾਨ ਨਸ਼ੇ ਕਰ ਰਹੇ ਨੇ, ਉਹਨਾਂ ਨੂੰ ਛੁਡਾਉਣ ਦੇ ਲਈ ਕੀ ਕੀਤਾ, ਉਹਦੇ ਉੱਪਰ ਵੀ ਕੋਈ ਨਾ ਕੋਈ ਕੰਮ ਕਰਨ ਦੀ ਲੋੜ ਹੈ, ਜਾਂ ਫਿਰ ਬੇਅਦਬੀ ਦੇ ਮਸਲਿਆਂ ਦੇ ਉੱਤੇ ਕੋਈ ਇਨਸਾਫ ਦਿਵਾਇਆ ਜਾ ਸਕੇ। ਕਈ ਅਜਿਹੀਆਂ ਪ੍ਰਾਪਤੀਆਂ ਕੀਤੀਆਂ ਜਾ ਸਕਦੀਆਂ ਨੇ। ਹਜੇ ਸਾਲ ਡੇਢ ਸਾਲ ਹੈ ਤੁਹਾਡੇ ਕੋਲ, ਜੋ ਤੁਹਾਡੇ ਉਮੀਦਵਾਰ ਸਤਾਈ ਦੇ ਵਿੱਚ ਵੋਟਰਾਂ ਦੇ ਕੋਲ ਲੈ ਕੇ ਜਾ ਸਕਣ, ਉਹ ਤੁਹਾਨੂੰ ਉਹਨਾਂ ਦੇ ਉੱਤੇ ਕੰਮ ਕਰਨ ਦੀ ਲੋੜ ਹੈ। ਵਿਰੋਧੀ ਧਿਰਾਂ ਵੱਲੋਂ ਜੋ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਖਿਲਾਫ ਮੁੱਦਾ ਉਠਾਇਆ ਜਾ ਰਿਹਾ ਹੈ, ਉਹ ਸਿਰਫ ਇਹੀ ਹੈ ਕਿ ਇਹ ਦਿੱਲੀ ਦੀ ਸਰਕਾਰ ਦਿੱਲੀ ਦੇ ਲੋਕਾਂ ਹੇਠ ਦਬ ਗਏ ਨੇ, ਦਿੱਲੀ ਤੋਂ ਇਹ ਸਰਕਾਰ ਚਲਾਈ ਜਾ ਰਹੀ ਹੈ, ਉਹੀ ਉਹਨਾਂ ਕੋਲ ਮੁੱਦਾ ਹੈ। ਉਸ ਤੋਂ ਇਲਾਵਾ ਉਹਨਾਂ ਕੋਲ ਕੋਈ ਮੁੱਦਾ ਲੋਕਾਂ ਦੇ ਸਾਹਮਣੇ ਰੱਖਣ ਨੂੰ ਨਹੀਂ ਹੈ। ਕਿਤੇ ਕੋਈ ਠੋਸ ਅੰਕੜਿਆਂ ਦੇ ਨਾਲ ਉਹ ਇਹ ਗੱਲ ਸਾਬਿਤ ਨਹੀਂ ਕਰ ਸਕਦੇ ਕਿ ਪੰਜਾਬ ਦਾ ਕੀ ਨੁਕਸਾਨ ਹੋ ਗਿਆ ਹੈ, ਕਿੰਨੇ ਕਰੋੜ ਦਾ ਨੁਕਸਾਨ ਹੋ ਗਿਆ ਹੈ, ਕਿੱਥੇ ਘਪਲਾ ਕੀਤਾ ਹੈ, ਕਿੱਥੇ ਕਰਪਸ਼ਨ ਹੋਈ ਹੈ। ਅੱਜ ਤੱਕ ਇੱਕ ਵੀ ਇਸ ਤਰ੍ਹਾਂ ਦੀ ਵਿਰੋਧੀ ਧਿਰਾਂ ਕੋਲ ਕੋਈ ਮੁੱਦਾ ਸਾਹਮਣੇ ਲਿਆਉਣ ਦੇ ਵਿੱਚ ਉਹ ਸਫਲ ਨਹੀਂ ਹੋਏ ਨੇ। ਲੇਕਿਨ ਜੋ ਆਮ ਆਦਮੀ ਪਾਰਟੀ ਦਾ ਇਹਦੇ ਖਿਲਾਫ ਰਿਐਕਸ਼ਨ ਹੈ, ਉਹ ਇਹ ਹੈ ਕਿ ਉਹ ਇਸ ਨੂੰ ਬਿਲਕੁਲ ਨਜ਼ਰਅੰਦਾਜ਼ ਕਰਦੇ ਨੇ, ਇਸ ਤੇ ਜ਼ਿਆਦਾ ਸਫਾਈ ਦੇਣਾ ਜਾਂ ਇਸ ਤੇ ਜਵਾਬ ਦੇਣ ਦੀ ਕੋਸ਼ਿਸ਼ ਵੀ ਨਹੀਂ ਕਰ ਰਹੇ। ਕੀ ਇਹ ਸਹੀ ਹੈ ਜਾਂ ਕੀ ਉਹਨਾਂ ਨੂੰ ਇਸ ਪਰਸੈਪਸ਼ਨ ਨੂੰ ਠੀਕ ਕਰਨ ਦੀ ਵੀ ਲੋੜ ਹੈ? ਕੀ ਉਹਨਾਂ ਨੂੰ ਇਹ ਦਿਖਾਉਣਾ ਪਏਗਾ ਕਿ ਜਿਹੜੇ ਦਿੱਲੀ ਤੋਂ ਲੋਕ ਆ ਰਹੇ ਨੇ, ਚਾਹੇ ਉਹ ਉਹਨਾਂ ਦੀ ਪਾਰਟੀ ਦੇ ਹੀ ਵੱਡੇ ਲੀਡਰ ਨੇ, ਉਹ ਥੋੜ੍ਹੇ ਜਿਹੇ ਬੈਕਫੁੱਟ ਤੇ ਰਹਿਣ ਤੇ ਭਗਵੰਤ ਮਾਨ ਤੇ ਹੋਰ ਮੰਤਰੀਆਂ ਨੂੰ ਜਾਂ ਅਮਨ ਅਰੋੜਾ ਨੂੰ, ਇਹਨਾਂ ਨੂੰ ਅੱਗੇ ਕਰਕੇ ਦਿਖਾਇਆ ਜਾਵੇ, ਤਾਂ ਕਿ ਲੋਕਾਂ ਦੇ ਵਿੱਚ ਜੋ ਵਿਰੋਧੀ ਧਿਰ ਪ੍ਰਭਾਵ ਪਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਉਹ ਪ੍ਰਭਾਵ ਮਾੜਾ ਨਾ ਦਿਖਾਈ ਦੇਵੇ। ਲੇਕਿਨ ਵਿਰੋਧੀ ਧਿਰਾਂ ਵੱਲੋਂ ਵੀ ਜੋ ਦਿੱਲੀ ਨੂੰ ਪੰਜਾਬ ਦਾ ਦੁਸ਼ਮਣ ਦਿਖਾਉਣ ਦੀ ਜੋ ਕਵਾਇਦ ਚੱਲ ਰਹੀ ਹੈ, ਉਹ ਜਿਹੜੀ ਫਿਲਾਸਫੀ ਹੈ, ਕੀ ਉਹ ਫਾਇਦੇਮੰਦ ਹੈ ਵਿਰੋਧੀ ਧਿਰਾਂ ਦੇ ਲਈ? ਹੁਣ ਤੱਕ ਦੀਆਂ ਜਿੰਨੀਆਂ ਵੀ ਚੋਣਾਂ ਹੋਈਆਂ ਨੇ, ਉਹਨਾਂ ਦੇ ਨਤੀਜਿਆਂ ਤੋਂ ਤਾਂ ਇਹ ਨਹੀਂ ਲੱਗਦਾ ਕਿ ਵਿਰੋਧੀ ਧਿਰਾਂ ਨੂੰ ਇਸ ਦਿੱਲੀ ਵਿਰੋਧ ਕਰਨ ਦਾ ਕੋਈ ਬਹੁਤਾ ਫਾਇਦਾ ਹੋਇਆ ਹੋਵੇ, ਲੇਕਿਨ ਪੰਜਾਬ ਲਈ ਅਤੇ ਪੰਜਾਬ ਦੇ ਨੌਜਵਾਨਾਂ ਲਈ ਇਹ ਬਹੁਤ ਨੁਕਸਾਨਮੰਦ ਹੈ, ਇਹ ਗੱਲ ਸਾਫ਼ ਹੈ, ਇਸ ਤੋਂ ਕੋਈ ਇਨਕਾਰ ਨਹੀਂ ਕੀਤਾ ਜਾ ਸਕਦਾ। ਬਹੁਤ ਜ਼ਿਆਦਾ ਲੋਕ ਅਜਿਹੇ ਨੇ ਜਿਹੜੇ ਥੋੜ੍ਹਾ ਜਿਹਾ ਬਹੁਤਾ ਇਹਨਾਂ ਗੱਲਾਂ ਤੇ ਯਕੀਨ ਕਰਦੇ ਨੇ, ਉਹਨਾਂ ਨੂੰ ਹਰ ਗੱਲ ਦੇ ਵਿੱਚ ਕੇਂਦਰੀ ਏਜੰਸੀਆਂ ਜਿਹੜੀ ਸਾਜ਼ਿਸ਼ ਕਰ ਰਹੀਆਂ ਨੇ ਉਸ ਦੀ ਬੂ ਆਉਣ ਲੱਗ ਜਾਂਦੀ ਹੈ ਤੇ ਉਹ ਗਲਤ ਕਦਮ ਚੱਕ ਲੈਂਦੇ ਨੇ, ਜਿਨ੍ਹਾਂ ਦੇ ਨਾਲ ਉਹਨਾਂ ਦੀ ਜ਼ਿੰਦਗੀ ਬਰਬਾਦ ਹੋ ਜਾਂਦੀ ਹੈ ਤੇ ਪੰਜਾਬ ਦਾ ਤੇ ਪੰਜਾਬ ਦੇ ਨੌਜਵਾਨਾਂ ਦਾ ਮਾੜਾ ਪ੍ਰਭਾਵ ਵੀ ਪੂਰੇ ਦੇਸ਼ ਦੇ ਉੱਤੇ ਜਾ ਕੇ ਪੈਂਦਾ ਹੈ। ਸੋ ਇਹ ਵਿਰੋਧੀ ਧਿਰਾਂ ਨੂੰ ਵੀ ਕਿਤੇ ਨਾ ਕਿਤੇ ਇਹਨਾਂ ਗੱਲਾਂ ਤੋਂ ਗੁਰੇਜ਼ ਕਰਨ ਦੀ ਲੋੜ ਹੈ। ਜਿੱਥੇ ਕਿਤੇ ਵੀ ਕੋਈ ਮੁੱਦਾ ਹੋਵੇ, ਵਿਰੋਧ ਹੋਵੇ, ਉਹ ਅੰਕੜਿਆਂ ਦੇ ਨਾਲ ਪੇਸ਼ ਕਰਨਾ ਚਾਹੀਦਾ ਹੈ ਕਿ ਪੰਜਾਬ ਦਾ ਨੁਕਸਾਨ ਕੀ ਹੋਇਆ ਹੈ। ਸਿਰਫ ਬਿਆਨਬਾਜ਼ੀ ਕਰਕੇ ਜਾਂ ਦਿੱਲੀ ਨੇ ਸਾਨੂੰ ਦੱਬ ਲਿਆ, ਅਸੀਂ ਦਿੱਲੀ ਤੋਂ ਦੱਬਦੇ ਨਹੀਂ, ਇਸ ਨੈਰੇਟਿਵ ਤੋਂ ਬਚਣਾ ਚਾਹੀਦਾ। ਹੁਣ ਗੱਲ ਕਾਂਗਰਸ ਦੀ ਕਰੀਏ। ਜੇ ਇਹ ਕਿਹਾ ਜਾਵੇ ਕਿ ਇਹ ਚੋਣ ਕਾਂਗਰਸ ਪਾਰਟੀ ਨੇ ਨਹੀਂ ਬਲਕਿ ਭਰਤ ਭੂਸ਼ਣ ਆਸ਼ੂ ਨੇ ਖੁਦ ਹਾਰੀ ਹੈ, ਤਾਂ ਇਸ ਦੇ ਵਿੱਚ ਕੋਈ ਬਹੁਤੀ ਅਤਕਥਨੀ ਨਹੀਂ ਹੋਵੇਗੀ। ਕਾਂਗਰਸ ਦੀ ਧੜੇਬੰਦੀ ਇਹ ਇਲੈਕਸ਼ਨ ਸ਼ੁਰੂ ਹੋਣ ਤੋਂ ਹੀ ਸਾਰਿਆਂ ਦੇ ਸਾਹਮਣੇ ਸੀ। ਇਨਫੈਕਟ ਇਸ ਇਲੈਕਸ਼ਨ ਦੇ, ਇਸ ਚੋਣਾਂ ਦੇ ਸ਼ੁਰੂ ਹੋਣ ਤੋਂ ਪਹਿਲਾਂ ਹੀ ਰਾਜਾ ਵੜਿੰਗ ਤੇ ਭਰਤ ਭੂਸ਼ਣ ਆਸ਼ੂ ਦੇ ਵਿਚਾਲੇ ਛੱਤੀ ਦਾ ਅੰਕੜਾ ਹੈ, ਇਹ ਸਾਰਿਆਂ ਨੂੰ ਸਾਫ਼ ਹੋ ਗਿਆ ਸੀ। ਟਿਕਟ ਲੈਣ ਤੋਂ ਲੈ ਕੇ ਵੜਿੰਗ ਦਾ ਆਸ਼ੂ ਦੇ ਘਰ ਜਾਣਾ ਤੇ ਆਸ਼ੂ ਦਾ ਉੱਥੇ ਨਾ ਮਿਲਣਾ, ਇਹ ਇਹ ਸਾਰਿਆਂ ਦੇ ਸਾਹਮਣੇ ਮੀਡੀਆ ਦੇ ਵਿੱਚ, ਵੀਡੀਓਆਂ ਦੇ ਰੂਪ ਦੇ ਵਿੱਚ, ਸੋਸ਼ਲ ਮੀਡੀਆ ਦੇ ਵਿੱਚ ਹਰ ਜਗ੍ਹਾ ਚੱਲਦਾ ਰਿਹਾ ਤੇ ਇਹ ਚੋਣਾਂ ਦੇ ਵਿੱਚ ਵੀ ਖਤਮ ਨਹੀਂ ਹੋਇਆ। ਹਾਲਾਂਕਿ ਰਾਜਾ ਵੜਿੰਗ ਵੱਲੋਂ ਥੋੜ੍ਹੀ ਬਹੁਤ ਮੈਚੁਰਿਟੀ ਦਿਖਾਉਂਦੇ ਹੋਏ ਕੋਸ਼ਿਸ਼ ਕੀਤੀ ਗਈ, ਉਹ ਆਸ਼ੂ ਦੇ ਘਰ ਵੀ ਗਏ, ਉਹ ਜਿੱਦਣ ਨਾਮਜ਼ਦਗੀ ਭਰਨੀ ਸੀ ਉਸ ਦਿਨ ਜਾ ਕੇ ਸ਼ਾਮਿਲ ਵੀ ਹੋਏ, ਲੇਕਿਨ ਉਸ ਤੋਂ ਬਾਅਦ ਦੋਨਾਂ ਦੇ ਵਿੱਚ ਦੂਰੀਆਂ ਦੇ ਵਿੱਚ ਕੋਈ ਕਮੀ ਨਹੀਂ ਆਈ। ਇਨਫੈਕਟ ਦੋ ਧੜਿਆਂ ਦੀ ਲੜਾਈ ਦੇਖੀ ਜਾਂਦੀ ਰਹੀ ਲੁਧਿਆਣਾ ਦੀ ਇਲੈਕਸ਼ਨ ਦੇ ਵਿੱਚ। ਰਾਜਾ ਵੜਿੰਗ, ਪ੍ਰਤਾਪ ਬਾਜਵਾ ਤੇ ਲੁਧਿਆਣਾ ਦੇ ਬਾਕੀ ਸਾਰੇ ਐਮਐਲਏ ਤੇ ਲੀਡਰ ਇੱਕ ਪਾਸੇ ਦਿਖਾਈ ਦਿੰਦੇ ਰਹੇ, ਭਰਤ ਭੂਸ਼ਣ ਆਸ਼ੂ, ਰਾਣਾ ਗੁਰਜੀਤ, ਚਰਨਜੀਤ ਚੰਨੀ, ਪ੍ਰਗਟ ਸਿੰਘ ਦੂਜੇ ਖੇਮੇ ਦੇ ਲੋਕ ਦਿਖਾਈ ਦਿੰਦੇ ਰਹੇ, ਜੋ ਕਿ ਆਸ਼ੂ ਦੇ ਲਈ ਵੋਟਾਂ ਮੰਗ ਰਹੇ ਸੀ। ਪਰ ਕੱਲੀ ਧੜੇਬੰਦੀ ਹੀ ਨਹੀਂ, ਇਹਦੇ ਵਿੱਚ ਜੋ ਆਸ਼ੂ ਵੱਲੋਂ ਕੈਂਪੇਨ ਦੀ ਸਟ੍ਰੈਟਜੀ ਚਲਾਈ ਗਈ ਉਹਦੇ ਵਿੱਚ ਵੀ ਕਿਤੇ ਨਾ ਕਿਤੇ ਕਮੀਆਂ ਰਹੀਆਂ। ਚਾਹੇ ਉਹ ਉਹਨਾਂ ਵੱਲੋਂ ਚਾਲਾਂ ਚੱਲਣ ਦੀ ਕੋਸ਼ਿਸ਼ ਕੀਤੀ ਗਈ, ਜਿਹੜੇ ਐਸਪੀ ਵਿਜੀਲੈਂਸ ਦੇ ਸੀ ਉਹਨਾਂ ਵੱਲੋਂ ਵਾਰੰਟ ਕੱਢੇ ਜਾਣਾ ਤੇ ਉਸ ਵੱਲੋਂ ਆਸ਼ੂ ਵੱਲੋਂ ਇਹ ਸਿੰਪਥੀ ਲਈ ਜਾਣਾ ਕਿ ਦੇਖੋ ਜੀ ਮੇਰੇ ਤੇ ਹੀ ਨਿਸ਼ਾਨਾ ਬਣਾਇਆ ਜਾ ਰਿਹਾ, ਮੈਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਹੋ ਰਹੀ ਹੈ, ਐਂਟੀਸਪੇਟਰੀ ਬੇਲ ਦੇ ਲਈ ਜਾਣਾ, ਉਹ ਇੱਕ ਗਿਮਿਕ ਸੀ ਜੋ ਕਿ ਬੈਕਫਾਇਰ ਕਰ ਗਈ। ਕਿਉਂਕਿ ਜਿਹੜੇ ਵੀ ਬੰਦੇ ਥੋੜ੍ਹੀ ਬਹੁਤ ਰਾਜਨੀਤੀ ਨੂੰ ਸਮਝਦੇ ਨੇ, ਜਿਨ੍ਹਾਂ ਦੀ ਸਿਆਸਤ ਨਾਲ ਥੋੜ੍ਹੀ ਬਹੁਤ ਵੀ ਲਾਗ ਡਾਟ ਹੈ, ਕੋਈ ਪਹਿਚਾਣ ਹੈ ਜਾਂ ਸਮਝਦੇ ਨੇ ਜਾਂ ਜਿਹਤੇ ਚਰਚਾ ਕਰਦੇ ਨੇ, ਉਹ ਬੰਦੇ ਕਿਸੇ ਦੇ ਵੀ ਦਿਮਾਗ ਦੇ ਵਿੱਚ ਇਹ ਗੱਲ ਨਹੀਂ ਉਤਰ ਗਈ ਕਿ ਕੋਈ ਵੀ ਸਰਕਾਰ ਆਪਣੇ ਵਿਰੋਧੀ ਉਮੀਦਵਾਰ ਨੂੰ ਥਾਲੀ ਦੇ ਵਿੱਚ ਧਰ ਕੇ ਕੋਈ ਨਾ ਕੋਈ ਮੁੱਦਾ ਪਰੋਸੇਗੀ। ਆਸ਼ੂ ਕੋਲ ਇਸ ਤੋਂ ਇਲਾਵਾ ਕੋਈ ਮੁੱਦਾ ਨਹੀਂ ਸੀ ਕਿ ਮੇਰੇ ਨਾਲ ਧੱਕਾ ਹੋਇਆ ਹੈ, ਮੈਨੂੰ ਦੋ ਤਿੰਨ ਸਾਲ ਜੇਲ੍ਹ ਦੇ ਵਿੱਚ ਬੰਦ ਕਰਕੇ ਰੱਖਿਆ ਹੈ, ਮੇਰੇ ਤੇ ਰਾਜਨੀਤਿਕ ਬਦਲਾਖੋਰੀ ਦੇ ਕੇਸ ਪਾਏ ਨੇ, ਤੇ ਉਹ ਮੁੱਦੇ ਖਤਮ ਹੋ ਚੁੱਕੇ ਸੀ ਕਿਉਂਕਿ ਆਸ਼ੂ ਬਾਹਰ ਆ ਚੁੱਕੇ ਸੀ। ਉਸ ਨੂੰ ਹੀ ਦੁਬਾਰਾ ਮੁੱਦਾ ਬਣਾਉਣ ਦੇ ਲਈ ਇਹ ਵਾਰੰਟਾਂ ਦੀ ਜੋ ਵੀ ਖੇਡ ਖੇਡੀ ਗਈ, ਪਰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਫਟਾਫਟ ਉਸ ਐਸਐਸਪੀ ਨੂੰ ਸਸਪੈਂਡ ਕਰਕੇ ਉਸ ਗੱਲ ਦੇ ਉੱਤੇ ਕਾਬੂ ਪਾ ਲਿਆ, ਉਸ ਗੱਲ ਨੂੰ ਅੱਗੇ ਫੈਲਣ ਨਹੀਂ ਦਿੱਤਾ ਗਿਆ। ਫੇਰ ਜਦੋਂ ਚੋਣ ਪ੍ਰਚਾਰ ਖਤਮ ਹੋਣਾ ਸੀ ਉਸ ਦਿਨ ਵੀ ਆਸ਼ੂ ਵੱਲੋਂ ਇੱਕ ਐਸਐਚਓ ਨੂੰ, ਜੋ ਕਿ ਵਰਦੀ ਵਿੱਚ ਸੀ, ਸ਼ਰੇਆਮ ਕੈਮਰਿਆਂ ਦੇ ਸਾਹਮਣੇ ਧੱਕੇ ਮਾਰਨਾ, ਉਹ ਵੀ ਸ਼ਾਇਦ ਕੋਈ ਇਹ ਕੋਸ਼ਿਸ਼ ਸੀ ਕਿ ਮੈਨੂੰ ਪੁਲਿਸ ਗ੍ਰਿਫਤਾਰ ਕਰੇਗੀ ਤੇ ਮੈਂ ਫੇਰ ਇਸ ਗੱਲ ਦਾ ਰੋਣਾ ਰੋਊਂਗਾ ਕਿ ਮੇਰੇ ਨਾਲ ਧੱਕਾ ਹੋ ਰਿਹਾ ਹੈ, ਲੇਕਿਨ ਉਹ ਵੀ ਸ਼ਾਇਦ ਬੈਕਫਾਇਰ ਕਰ ਗਿਆ। ਲੋਕਾਂ ਨੇ ਉਸ ਨੂੰ ਇੰਨਾ ਚੰਗਾ ਨਹੀਂ ਸਮਝਿਆ ਕਿ ਤੁਸੀਂ ਇੱਕ ਵਰਦੀ ਦੇ ਵਿੱਚ ਇੰਸਪੈਕਟਰ ਹੋਵੇ, ਐਸਐਚਓ ਹੋਵੇ, ਜੋ ਆਪਣੀ ਡਿਊਟੀ ਕਰ ਰਿਹਾ ਹੋਵੇ, ਚਾਹੇ ਨਾ ਵੀ ਕਰ ਰਿਹਾ ਹੋਵੇ, ਉਹਨੂੰ ਪਬਲਿਕ ਦੇ ਸਾਹਮਣੇ, ਕੈਮਰਿਆਂ ਦੇ ਸਾਹਮਣੇ ਧੱਕੇ ਮਾਰੋ, ਫਿਰ ਆਮ ਲੋਕ ਜਿਹੜੇ ਨੇ ਉਹ ਪੁਲਿਸ ਦੀ ਇੱਜ਼ਤ ਕਿਵੇਂ ਕਰਨਗੇ ਜਾਂ ਕਿਉਂ ਕਰਨਗੇ? ਇਸ ਸਵਾਲ ਦੇ ਜਵਾਬ ਆਸ਼ੂ ਨੂੰ ਹੀ ਦੇਣੇ ਪੈਣਗੇ। ਲੇਕਿਨ ਜੋ ਆਮ ਆਦਮੀ ਪਾਰਟੀ ਵੱਲੋਂ ਇਹ ਇਲਜ਼ਾਮ ਲਾਏ ਜਾ ਰਹੇ ਸੀ ਕਿ ਹੰਕਾਰੀ ਬੰਦਾ ਹੈ, ਇਸ ਦੇ ਵਿੱਚੋਂ ਧੌਣ ਚੋਂ ਕਿੱਲਾ ਕੱਢਣਾ ਹੈ, ਇਹ ਸਾਰੀਆਂ ਹਰਕਤਾਂ ਆਸ਼ੂ ਦੀਆਂ ਉਸ ਨੈਰੇਟਿਵ ਨੂੰ ਜਸਟੀਫਾਈ ਕਰਦੀਆਂ ਜ਼ਰੂਰ ਦਿਖੀਆਂ ਕਿ ਵਾਕਿਆ ਹੀ ਆਸ਼ੂ ਦਾ ਜਿਹੜਾ ਵਰਤਾਵਾ ਹੈ ਉਹ ਬਹੁਤ ਹੰਕਾਰ ਭਰਿਆ ਹੈ। ਇੱਕ ਤਾਂ ਉਹਨੇ ਕੋਈ ਹੋਰ ਬੰਦਾ ਜੋ ਉਸ ਨੂੰ ਚੰਗਾ ਨਹੀਂ ਲੱਗਦਾ ਸੀ ਉਹ ਆਪਣੀ ਕੈਂਪੇਨ ਦੇ ਵਿੱਚ ਨਹੀਂ ਵੜਨ ਦਿੱਤਾ, ਚਾਹੇ ਉਹਨਾਂ ਦੀ ਪਾਰਟੀ ਦਾ ਪ੍ਰਧਾਨ ਹੀ ਕਿਉਂ ਨਾ ਹੋਵੇ। ਦੂਸਰਾ, ਉਹ ਪੁਲਿਸ ਅਫਸਰਾਂ ਦੇ ਨਾਲ ਵੀ ਕਿਸ ਤਰੀਕੇ ਨਾਲ ਪੇਸ਼ ਆਉਂਦੇ ਨੇ, ਇਹ ਵੀ ਸਾਰਿਆਂ ਦੇ ਸਾਹਮਣੇ ਸੀ। ਸੋ ਹੁਣ ਇਸ ਤੋਂ ਬਾਅਦ ਇਹ ਕਾਂਗਰਸ ਦੀ ਲੜਾਈ ਖਤਮ ਹੋ ਜਾਏਗੀ ਇਹ ਵੀ ਕਿਹਾ ਨਹੀਂ ਜਾ ਸਕਦਾ, ਸਗੋਂ ਇਹ ਲੜਾਈ ਵਧਣ ਦੇ ਪੂਰੇ ਅਸਾਰ ਨੇ, ਕਿਉਂਕਿ ਚਰਨਜੀਤ ਚੰਨੀ, ਰਾਣਾ ਗੁਰਜੀਤ ਇਹ ਆਪਣੀ ਹਾਰ ਮੰਨ ਕੇ ਘਰੇ ਬੈਠ ਜਾਣਗੇ ਜਾਂ ਰਾਜਾ ਵੜਿੰਗ ਤੇ ਪ੍ਰਤਾਪ ਬਾਜਵਾ ਇਸ ਹਾਰ ਨੂੰ ਭੁੱਲ ਜਾਣਗੇ ਤੇ ਉਸ ਇਹਨਾਂ ਨੂੰ ਘਰੇ ਬੈਠਣ ਦੇਣਗੇ। ਇਹ ਕੋਈ ਵੀ ਇਸ ਗੱਲ ਦੇ ਉੱਤੇ ਯਕੀਨ ਨਹੀਂ ਕਰਦਾ। ਇੱਕ ਦੂਜੇ ਤੇ ਦੋਸ਼ ਲੱਗਣਗੇ। ਹੋ ਸਕਦਾ ਹੈ ਸ਼ਾਮ ਚਲਦੇ ਚਲਦੇ ਹੀ ਕਿਸੇ ਦਾ ਵੱਲੋਂ ਕੋਈ ਨਾ ਕੋਈ ਬਿਆਨਬਾਜ਼ੀ ਕਰ ਦਿੱਤੀ ਜਾਵੇ, ਲੇਕਿਨ ਇਹ ਜਿਹੜੀ ਆਪਸੀ ਸੁਪਰੇਮਸੀ ਦੀ ਧੜੇਬੰਦੀ ਦੀ ਲੜਾਈ ਹੈ ਉਹ ਖਤਮ ਨਹੀਂ ਹੋਏਗੀ। ਜੋ ਕਾਂਗਰਸ ਨੂੰ ਲੱਗਦਾ ਹੈ ਕਿ ਦੋ ਹਜ਼ਾਰ ਸਤਾਈ ਦੀ ਚੋਣਾਂ ਅਸੀਂ ਬੈਠੇ ਬੈਠੇ ਘਰ ਬੈਠੇ ਜਿੱਤ ਜਾਵਾਂਗੇ ਤੇ ਲੜਾਈ ਹੁਣ ਮੁੱਖ ਮੰਤਰੀ ਬਣਨ ਦੀ ਹੈ ਕਿ ਕੌਣ ਮੁੱਖ ਮੰਤਰੀ ਬਣੇ, ਇਹ ਲੜਾਈ ਜਾਂ ਇਹ ਲਾਲਸਾ ਹੀ ਕਾਂਗਰਸ ਨੂੰ ਡੁਬੋਏਗੀ, ਇਹ ਵੀ ਸਾਰਿਆਂ ਨੂੰ ਪਤਾ ਹੈ ਤੇ ਸਾਰੇ ਜਾਣਦੇ। ਹੁਣ ਗੱਲ ਭਾਜਪਾ ਦੀ ਕਰੀਏ, bjp ਦੀ ਕਰੀਏ, ਜੋ ਕਿ ਇਸ ਚੋਣਾਂ ਦੇ ਵਿੱਚ ਤੀਸਰੇ ਨੰਬਰ ਤੇ ਰਹੀ ਹੈ। ਦੋ ਹਜ਼ਾਰ ਸਤਾਈ ਦੇ ਵਿੱਚ ਭਾਜਪਾ ਨੂੰ ਹਲਕੇ ਦੇ ਵਿੱਚ ਨਹੀਂ ਲੈਣਾ ਚਾਹੀਦਾ, ਇਹ ਤਾਂ ਸਾਫ਼ ਹੋ ਗਿਆ ਹੈ। ਇਸ ਤਰ੍ਹਾਂ ਤੁਸੀਂ ਸਮਝੋਗੇ ਜਿਵੇਂ ਕਿ ਕਿਹਾ ਜਾ ਰਿਹਾ ਹੈ ਜਾਂ ਸੋਸ਼ਲ ਮੀਡੀਆ ਤੇ ਘੜਿਆ ਜਾ ਰਿਹਾ ਨੈਰੇਟਿਵ ਹੈ ਕਿ ਭਾਜਪਾ ਨੂੰ ਲੋਕਾਂ ਨੇ ਪਿੰਡਾਂ ਵਿੱਚ ਨਹੀਂ ਵੜਨ ਦੇਣਾ ਤੇ ਉਹਨੂੰ ਵੋਟਾਂ ਨਹੀਂ ਪੈਣੀਆਂ, ਉਹ ਗੱਲ ਤਾਂ ਸਾਫ਼ ਹੋ ਗਈ ਹੈ ਕਿ ਅਜਿਹਾ ਨਹੀਂ ਹੈ। ਵੋਟਾਂ ਪੈਣਗੀਆਂ ਤੇ ਭਾਜਪਾ ਲੜਾਈ ਦੇ ਵਿੱਚ ਹੈ, ਲੇਕਿਨ ਭਾਜਪਾ ਨੂੰ ਵੀ ਆਪਣੀ ਰਣਨੀਤੀ ਕੀ ਬਣਾਉਣੀ ਹੈ, ਕਿਸ ਰਣਨੀਤੀ ਤੇ ਚੱਲਣਾ ਹੈ, ਉਹ ਸਾਫ਼ ਕਰਨ ਦੀ ਲੋੜ ਹੈ। ਜੋ ਹੁਣ ਤੱਕ ਉਹ ਲੰਮੇ ਸਮੇਂ ਤੋਂ ਪ੍ਰਯੋਗ ਕੀਤੇ ਜਾ ਰਹੇ ਨੇ ਉਹਨਾਂ ਵੱਲੋਂ, ਕਦੇ ਉਹ ਅੰਬੇਦਕਰ ਦੇ ਪ੍ਰੋਟੈਸਟ ਵਾਲਾ ਹੋਵੇ, ਕਦੇ ਉਹ ਲੀਡਰਸ਼ਿਪ ਨੂੰ ਬਦਲਣ ਦਾ ਹੋਵੇ, ਕਿਸੇ ਸਿਆਸੀ ਆਗੂ ਨੂੰ ਸ਼ਾਮਲ ਕਰਾਉਣਾ, ਫਿਰ ਉਹਦਾ ਬਾਹਰ ਚਲੇ ਜਾਣਾ, ਇਹ ਸਾਰੇ ਪ੍ਰਯੋਗ ਜਿਹੜੇ ਨੇ ਉਹਨਾਂ ਨੂੰ ਹੁਣ ਬੰਦ ਕਰ ਦੇਣੇ ਚਾਹੀਦੇ ਨੇ। ਇੱਕ ਸਾਫ਼ ਰਣਨੀਤੀ ਤੈਅ ਕਰਨੀ ਚਾਹੀਦੀ ਹੈ, ਕਿਉਂਕਿ ਇੱਕ ਸਾਲ ਡੇਢ ਸਾਲ ਉਹਨਾਂ ਦੇ ਲਈ ਕਾਫੀ ਜ਼ਿਆਦਾ ਸਮਾਂ ਨਹੀਂ ਹੈ, ਉਹਨਾਂ ਨੂੰ ਆਪਣੀ ਜਿਹੜੀ ਕੈਂਪੇਨ ਹੈ ਉਹ ਜ਼ੀਰੋ ਤੋਂ ਸਟਾਰਟ ਕਰਨੀ ਪੈਣੀ ਹੈ। ਉਹਨਾਂ ਨੂੰ ਇਹ ਤੈਅ ਕਰਨਾ ਪਏਗਾ ਕਿ ਉਹਨਾਂ ਦਾ ਪੰਜਾਬ ਦੇ ਵਿੱਚ ਭਾਜਪਾ ਦਾ ਨੇਤਾ ਜਿਹੜਾ ਹੈ ਉਹ ਕੌਣ ਹੋਵੇ। ਸੁਨੀਲ ਜਾਖੜ ਹੋਣਗੇ, ਰਵਨੀਤ ਬਿੱਟੂ ਹੋਣਗੇ ਜਾਂ ਕੋਈ ਟਕਸਾਲੀ ਭਾਜਪਾ ਦਾ ਆਗੂ ਹੋਏਗਾ, ਕੋਈ ਹਿੰਦੂ ਚਿਹਰਾ ਹੋਏਗਾ ਜਿਸ ਨੂੰ ਉਹ ਅੱਗੇ ਲੈ ਕੇ ਆਉਣਾ ਚਾਹੁੰਦੇ ਨੇ। ਇਹ ਉਹਨਾਂ ਨੂੰ ਅੱਜ ਤੈਅ ਕਰਨਾ ਪਏਗਾ ਤਾਂ ਕਿ ਫਿਰ ਸਾਲ ਦਾ ਸਮਾਂ ਮਿਲੇ ਚੰਗੇ ਤਰੀਕੇ ਦੇ ਨਾਲ ਜ਼ਮੀਨੀ ਪੱਧਰ ਤੇ ਕੰਮ ਕਰਨ ਦਾ, ਕੈਂਪੇਨ ਕਰਨ ਦਾ, ਜੇ ਭਾਜਪਾ ਇਕੱਲੇ ਸੱਤਾ ਦੇ ਵਿੱਚ ਆਉਣਾ ਚਾਹੁੰਦੀ ਹੈ। ਕਦੇ ਸੁਨੀਲ ਜਾਖੜ ਆ ਜਾਂਦੇ ਨੇ, ਬਾਹਰ ਆ ਜਾਂਦੇ ਨੇ, ਘਰੇ ਉਹ ਘਰ ਬੈਠ ਜਾਂਦੇ ਨੇ, ਕਦੇ ਰਵਨੀਤ ਬਿੱਟੂ ਨੂੰ ਅੱਗੇ ਪੇਸ਼ ਕਰ ਦਿੱਤਾ ਜਾਂਦਾ ਹੈ, ਕਦੇ ਉਹ ਪਿਛਾਂਹ ਹਟ ਜਾਂਦੇ ਨੇ। ਸੋ ਫੈਸਲਾ ਕਰਨਾ ਪਏਗਾ, ਤੈਅ ਕਰਨਾ ਪਏਗਾ ਕਿ ਲੀਡਰਸ਼ਿਪ ਕੌਣ ਹੈ। ਮੋਦੀ ਦੇ ਨਾਮ ਤੇ ਸਿਰਫ ਤੁਸੀਂ ਵੋਟਾਂ ਮੰਗੋਗੇ ਦੋ ਹਜ਼ਾਰ ਸਤਾਈ ਦੇ ਵਿੱਚ, ਉਹਦੇ ਨਾਲ ਕੋਈ ਬਹੁਤਾ ਲਾਹਾ ਹੋਣ ਵਾਲਾ ਨਹੀਂ ਹੈ। ਇਕੱਲੇ ਸ਼ਹਿਰੀ ਪਾਕਟਾਂ ਦੇ ਵਿੱਚੋਂ ਤੁਸੀਂ ਸੀਟਾਂ ਲੈ ਜਾਓਗੇ, ਇਹ ਵੀ ਨਹੀਂ ਹੋ ਸਕਦਾ। ਤੇ ਭਾਜਪਾ ਨੂੰ ਸ਼ਾਇਦ ਗੱਠਜੋੜ ਬਣਾਉਣ ਦੀ ਲੋੜ ਹੈ, ਇਹ ਵੀ ਕਿਤੇ ਨਾ ਕਿਤੇ ਸਾਫ਼ ਹੋ ਗਿਆ ਹੈ। ਇਹਨਾਂ ਚੋਣਾਂ ਤੋਂ ਸਬਕ ਲੈਣ ਦੀ ਲੋੜ ਹੈ। ਲੇਕਿਨ ਗੱਠਜੋੜ ਬਣਾਇਆ ਕਿਹਦੇ ਨਾਲ ਜਾਵੇ? ਅਕਾਲੀ ਦਲ ਦੇ ਜੋ ਹਾਲਾਤ ਨੇ, ਇਸ ਤੋਂ ਨਹੀਂ ਲੱਗਦਾ ਕਿ ਅਕਾਲੀ ਦਲ ਨਾਲ ਗੱਠਜੋੜ ਕਰਨ ਤੋਂ ਬਾਅਦ ਕੋਈ ਫਾਇਦਾ ਹੋਵੇਗਾ। bjp ਵੱਲੋਂ ਇਹ ਸਾਫ਼ ਕਰ ਦਿੱਤਾ ਗਿਆ ਕਿ ਅਸੀਂ ਉਹਨਾਂ ਦੇ ਨਾਲ ਗੱਠਜੋੜ ਨਹੀਂ ਕਰਨਾ ਚਾਹੁੰਦੇ, ਪਰ ਜੇ ਪੰਜ ਮੈਂਬਰੀ ਕਮੇਟੀ ਨਾਲ ਵੀ ਉਹਨਾਂ ਨੇ ਗੱਠਜੋੜ ਕਰਨਾ ਹੈ ਤਾਂ ਉਹਨਾਂ ਨੂੰ ਐਸ ਜੀ ਪੀ ਸੀ ਦੀਆਂ ਇਲੈਕਸ਼ਨਾਂ ਛੇਤੀ ਕਰਵਾਉਣੀਆਂ ਪੈਣਗੀਆਂ ਤਾਂ ਕਿ ਉਸ ਦੇ ਵਿੱਚੋਂ ਸਿੱਖ ਪੰਥਕ ਲੀਡਰਸ਼ਿਪ ਕਿਹੜੀ ਹੈ ਉਹ ਉਹਦਾ ਉਭਾਰ ਹੋ ਸਕੇ ਤੇ ਉਭਾਰ ਹੋਣ ਤੋਂ ਬਾਅਦ ਉਹਦੇ ਨਾਲ ਭਾਜਪਾ ਗੱਠਜੋੜ ਕਰ ਸਕੇ। ਹੁਣ ਐਸ ਜੀ ਪੀ ਸੀ ਦੀਆਂ ਚੋਣਾਂ ਦੇ ਵਿੱਚ ਸੈਂਟਰ ਨੂੰ ਦੇਰੀ ਨਹੀਂ ਕਰਨੀ ਚਾਹੀਦੀ ਤੇ ਸ਼ਾਇਦ ਆਉਣ ਵਾਲੇ ਇੱਕ ਦੋ ਮਹੀਨਿਆਂ ਦੇ ਵਿੱਚ ਇਹ ਚੋਣਾਂ ਹੋ ਵੀ ਜਾਣ। ਇਹ ਇਸ ਲੁਧਿਆਣੇ ਦੀ ਚੋਣ ਤੋਂ ਸਾਫ਼ ਜ਼ਾਹਿਰ ਹੋ ਰਿਹਾ ਹੈ। ਤੇ ਇਹੀ ਰਣਨੀਤੀ ਜਿਹੜੀ ਹੈ, ਟਕਸਾਲੀ ਆਗੂ ਦੇ ਨਾਲ ਲੜਨਾ ਹੈ, ਸਿਰਫ ਸ਼ਹਿਰੀ ਜਾਂ ਹਿੰਦੂ ਵੋਟ ਦੇ ਉੱਪਰ ਚੱਲਣਾ ਹੈ, ਦਲਿਤ ਵੋਟ ਨੂੰ ਆਪਣੇ ਵੱਲ ਖਿੱਚ ਪਾਉਣਾ ਹੈ, ਜਾਂ ਪੰਜਾਬ ਦੇ ਵਿੱਚ ਦਲਿਤ ਵੋਟ ਇੰਨੀ ਮੈਟਰ ਕਰਦੀ ਵੀ ਹੈ ਜਾਂ ਪੈਂਦੀ ਉਸ ਤਰੀਕੇ ਨਾਲ ਹੈ, ਇਹ ਵੀ ਭਾਜਪਾ ਨੂੰ ਹੁਣ ਤੱਕ ਸਮਝ ਆ ਜਾਣਾ ਚਾਹੀਦਾ ਹੈ। ਤੇ ਰਣਨੀਤੀ ਸਾਫ਼ ਕਰਕੇ ਇੱਕ ਰਣਨੀਤੀ ਬਣਾ ਕੇ ਉਹਦੇ ਉੱਤੇ ਚੱਲਣ ਦੀ ਲੋੜ ਹੈ, ਜਿਸ ਤੋਂ ਦੋ ਹਜ਼ਾਰ ਸਤਾਈ ਦੇ ਵਿੱਚ ਭਾਜਪਾ ਨੇ ਕੁਛ ਚੰਗੀ ਪਰਫਾਰਮੈਂਸ ਕਰਨੀ ਹੈ। ਤੇ ਗੱਠਜੋੜ ਲਈ ਵੀ ਕਿਹੜੀ ਧਿਰ ਹੈ, ਉਹ ਵੀ ਉਹਨਾਂ ਨੂੰ ਸਾਫ਼ ਕਰ ਦੇਣਾ ਚਾਹੀਦਾ ਹੈ। ਪੰਥਕ ਹਲਕਿਆਂ ਦੇ ਵਿੱਚ ਵੀ ਜਿਹੜੀ ਲੀਡਰਸ਼ਿਪ ਖਿੰਡੀ ਫਿਰ ਰਹੀ ਹੈ ਤਿੰਨ ਚਾਰ ਥਾਂ ਦੇ ਉੱਤੇ, ਉਹ 'ਚੋਂ ਵੀ ਇੱਕ ਧਿਰ ਨੂੰ ਉਭਾਰ ਕੇ ਬਾਕੀਆਂ ਨੂੰ ਉਹਦੇ ਨਾਲ ਜੋੜਨ ਦੀ ਜਿਹੜੀ ਕਵਾਇਦ ਹੈ ਉਹਨਾਂ ਨੂੰ ਛੇਤੀ ਕਰਨੀ ਪਏਗੀ। ਹੁਣ ਗੱਲ ਕਰਦੇ ਹਾਂ ਅਕਾਲੀ ਦਲ। ਜਦੋਂ ਤੁਹਾਡਾ ਮੁਲਾਂਕਣ ਹੀ ਇਸ ਗੱਲ ਤੇ ਹੋ ਰਿਹਾ ਹੋਵੇ ਕਿ ਤੁਸੀਂ ਇੱਕ ਹਲਕੇ ਦੇ ਵਿੱਚ ਦਸ ਹਜ਼ਾਰ ਵੋਟਾਂ ਤੱਕ ਪਹੁੰਚ ਸਕਦੇ ਹੋ ਜਾਂ ਨਹੀਂ, ਤਾਂ ਫਿਰ ਗੱਲ ਹੀ ਖਤਮ ਹੋ ਜਾਂਦੀ ਹੈ ਕਿ ਤੁਹਾਡੀ ਚਰਚਾ ਕੀਤੀ ਵੀ ਜਾਣੀ ਚਾਹੀਦੀ ਹੈ ਜਾਂ ਨਹੀਂ ਕੀਤੀ ਜਾਣੀ ਚਾਹੀਦੀ ਹੈ। ਦੋ ਹਜ਼ਾਰ ਸਤਾਈ ਦੇ ਵਿੱਚ ਸੁਖਬੀਰ ਬਾਦਲ ਸੀ ਐਮ ਬਣਨ ਦਾ ਦਾਅਵਾ ਕਿਸ ਜ਼ੋਰ ਦੇ ਉੱਤੇ, ਦਮ ਦੇ ਉੱਪਰ ਭਰ ਰਹੇ ਨੇ, ਉਹ ਵੀ ਸ਼ਾਇਦ ਉਹੀ ਜਾਣਦੇ ਨੇ, ਬਾਕੀ ਕਿਸੇ ਨੂੰ ਤਾਂ ਲੱਗ ਨਹੀਂ ਰਿਹਾ ਕਿ ਉਹ ਕਿਸੇ ਵੀ ਤਰੀਕੇ ਨਾਲ ਪੋਸੀਬਲ ਹੈ। ਜੋ ਲੋਕ ਲੁਧਿਆਣਾ ਦੇ ਨਾਲ ਸੰਬੰਧ ਰੱਖਦੇ ਨੇ ਤਾਂ ਜਾਂ ਲੋਕਾਂ ਦੇ ਨਾਲ, ਲੁਧਿਆਣਾ ਦੇ ਨਿਵਾਸੀਆਂ ਨਾਲ ਗੱਲ ਕੀਤੀ ਗਈ ਹੋਵੇ, ਉਹਨਾਂ ਵੱਲੋਂ ਸਾਰਿਆਂ ਵੱਲੋਂ ਇਹ ਕਿਹਾ ਜਾਏਗਾ ਕਿ ਉਮੀਦਵਾਰ ਤਾਂ ਚੰਗਾ ਸੀ, ਉਮੀਦਵਾਰ ਦੇ ਵਿੱਚ ਕੋਈ ਕਮੀ ਨਹੀਂ ਸੀ। ਜੇ ਇੱਥੇ ਮਹੇਸ਼ਇੰਦਰ ਗਰੇਵਾਲ ਦੁਬਾਰਾ ਚੋਣ ਲੜਦੇ ਤਾਂ ਸ਼ਾਇਦ ਇਸ ਵਾਰ ਪੰਜ ਹਜ਼ਾਰ ਵੋਟਾਂ ਵੀ ਨਾ ਪੈਂਦੀਆਂ। ਪਰ ਫਿਰ ਵੀ ਜਿਹੜੇ ਨਤੀਜੇ ਆਏ ਨੇ, ਜਿੰਨੀਆਂ ਕੁ ਵੋਟਾਂ ਅਕਾਲੀ ਦਲ ਨੂੰ ਪਈਆਂ ਨੇ, ਉਸ ਗੱਲ ਤੋਂ ਸਾਫ਼ ਹੋ ਗਿਆ ਹੈ ਕਿ ਜੋ ਸੁਖਬੀਰ ਸਿੰਘ ਬਾਦਲ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਕਿ ਆਉਣ ਵਾਲੀ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਵਿੱਚ ਅਸੀਂ ਨੌਜਵਾਨਾਂ ਨੂੰ ਟਿਕਟ ਦੇਵਾਂਗੇ, ਬਹੁਤੀਆਂ ਟਿਕਟਾਂ ਨਵੇਂ ਚਿਹਰਿਆਂ ਨੂੰ ਦਿੱਤੀਆਂ ਜਾਣਗੀਆਂ, ਉਹਦੇ ਨਾਲ ਵੀ ਕੋਈ ਫਰਕ ਨਹੀਂ ਪੈਣਾ ਹੈ, ਕਿਉਂਕਿ ਉਹ ਜਿੱਤਣ ਦੇ ਵਿੱਚ ਕਾਮਯਾਬ ਨਹੀਂ ਹੋ ਸਕਣਗੇ, ਜਿਵੇਂ ਕਿ ਇੱਥੇ ਪਰਉਪਕਾਰ ਘੁੰਮਣ ਦੇ ਨਾਲ ਹੋਇਆ ਹੈ। ਉਮੀਦਵਾਰੀ ਦੇ ਵਿੱਚ ਕੋਈ ਕਮੀ ਨਹੀਂ ਸੀ, ਲੋਕ ਉਹਨਾਂ ਨੂੰ ਪਸੰਦ ਵੀ ਕਰਦੇ ਸੀ, ਛਵੀ ਵੀ ਸਾਫ਼ ਸੀ, ਪਰ ਸੁਖਬੀਰ ਬਾਦਲ ਦੀ ਅਗਵਾਈ ਵਾਲੇ ਅਕਾਲੀ ਦਲ ਨੂੰ ਵੋਟਾਂ ਨਹੀਂ ਪਈਆਂ ਤੇ ਨਾ ਹੀ ਸ਼ਾਇਦ ਸਤਾਈ ਦੇ ਵਿੱਚ ਪੈਣ। ਉਹਨਾਂ ਨੂੰ ਆਪਣੀ ਕੀ ਰਣਨੀਤੀ ਘੜਨੀ ਚਾਹੀਦੀ ਹੈ? ਉਹਨਾਂ ਨੂੰ ਪੰਥਕ ਮਸਲਿਆਂ ਦੇ ਵਿੱਚ ਇਸੇ ਤਰੀਕੇ ਨਾਲ ਅੱਗੇ ਵਧਣਾ ਹੈ ਕਿ ਉਹ ਪੰਥ ਦੇ ਉਲਟ ਹੋ ਕੇ ਸਾਰੇ ਕੰਮ ਕਰਨਗੇ ਤੇ ਫਿਰ ਉਮੀਦ ਕਰਨਗੇ ਕਿ ਪੰਥ ਉਹਨਾਂ ਨੂੰ ਵੋਟਾਂ ਪਾ ਦੇਵੇਗਾ। ਇਸ ਸਟ੍ਰੈਟਜੀ ਦੇ ਉੱਤੇ ਵੀ ਸੋਚਣ ਦੀ ਲੋੜ ਹੈ, ਸਬਕ ਲੈਣ ਦੀ ਲੋੜ ਹੈ। ਸਭ ਤੋਂ ਜ਼ਿਆਦਾ ਜੇ ਕਿਸੇ ਨੇ ਸਬਕ ਲੈਣਾ ਹੈ ਤਾਂ ਸ਼ਾਇਦ ਉਹ ਸੁਖਬੀਰ ਬਾਦਲ ਨੂੰ ਲੈਣ ਦੀ ਲੋੜ ਹੈ ਕਿ ਉਹਨਾਂ ਦਾ ਰਾਜਨੀਤਿਕ ਭਵਿੱਖ ਕੀ ਹੈ, ਕੀ ਹੋਣਾ ਚਾਹੀਦਾ ਹੈ, ਉਹ ਤੈਅ ਇਸ ਸਮੇਂ ਉਹਨਾਂ ਨੂੰ ਕਰਨਾ ਪਏਗਾ ਕਿ ਉਹ ਇਸੇ ਤਰੀਕੇ ਨਾਲ ਅੱਗੇ ਵਧਦੇ ਰਹਿਣਗੇ ਜਿਵੇਂ ਕਿ ਉਹ ਹੁਣ ਤੱਕ ਆਏ ਨੇ, ਇੱਕ ਡਿਕਟੇਟਰ ਦੀ ਤਰ੍ਹਾਂ ਕਿ ਮੈਂ ਆਹ ਗੱਲ ਕਹਿ ਦਿੱਤੀ ਹੈ, ਮੈਂ ਇਹ ਫੈਸਲਾ ਲੈ ਲਿਆ ਹੈ, ਹੁਣ ਸਾਰੇ ਮੇਰੇ ਪਿੱਛੇ ਆ ਕੇ ਖੜ੍ਹ ਜਾਓ। ਇਹ ਸ਼ਾਇਦ ਸੰਭਵ ਨਹੀਂ ਹੈ। ਆਉਣ ਵਾਲੇ ਸਮੇਂ ਦੇ ਵਿੱਚ ਵੀ ਲੋਕ ਇਸ ਨੂੰ ਜ਼ਿਆਦਾ ਪਸੰਦ ਨਹੀਂ ਕਰਨਗੇ, ਇਹ ਗੱਲ ਤਾਂ ਸਾਫ਼ ਹੋ ਗਈ। ਸੋ ਕਿਹੜੀ ਕਿਹੜੀ ਪਾਰਟੀ ਨੂੰ ਕੀ ਕੀ ਸਬਕ ਲੈਣੇ ਚਾਹੀਦੇ ਨੇ, ਇਹ ਤਾਂ ਵਿਸਥਾਰ ਨਾਲ ਅਸੀਂ ਤੁਹਾਨੂੰ ਦੱਸ ਹੀ ਦਿੱਤਾ। ਕਿੰਨਾ ਤੁਸੀਂ ਇਹਨਾਂ ਗੱਲਾਂ ਦੇ ਨਾਲ ਸਹਿਮਤ ਹੋ ਜਾਂ ਨਹੀਂ ਸਹਿਮਤ ਹੋ, ਇਹ ਤੁਹਾਡੇ ਉੱਪਰ ਹੈ। ਤੁਸੀਂ ਕਮੈਂਟਾਂ ਦੇ ਵਿੱਚ ਚਰਚਾ ਦੇ ਵਿੱਚ ਸ਼ਾਮਲ ਹੋ ਸਕਦੇ ਹੋ, ਭਾਗ ਲੈ ਸਕਦੇ ਹੋ ਤੇ ਕੋਸ਼ਿਸ਼ ਕਰਾਂਗੇ ਕਿ ਉਸ ਚਰਚਾ ਦੇ ਵਿੱਚ ਤੁਹਾਡੇ ਜੋ ਵੀ ਕਿਤੇ ਪ੍ਰਸ਼ਨ ਚੱਕੇ ਗਏ ਨੇ ਉਹਨਾਂ ਦਾ ਜਵਾਬ ਦੇਣ ਦੀ ਕੋਸ਼ਿਸ਼ ਕਰੀਏ। ਲੇਕਿਨ ਇੱਕ ਗੱਲ ਸਾਫ਼ ਹੈ, ਦੋ ਹਜ਼ਾਰ ਸਤਾਈ ਦੀਆਂ ਜਿਹੜੀਆਂ ਚੋਣਾਂ ਨੇ ਉਹ ਫਸਵੀਆਂ ਹੋਣਗੀਆਂ, ਇੱਕ ਪਾਸੜ ਨਹੀਂ ਹੋਣਗੀਆਂ। ਤਿੰਨ ਧਿਰਾਂ ਤਾਂ ਬਣਦੀਆਂ ਨੇ, ਜੇ ਭਾਜਪਾ ਗੱਠਜੋੜ ਦਾ ਮਸਲਾ ਹੱਲ ਕਰ ਲੈਂਦੀ ਹੈ ਤਾਂ ਤਿੰਨ ਕੋਨੀ ਮੁਕਾਬਲਾ ਹੋਣ ਦੀ ਉਮੀਦ ਹੈ ਤੇ ਉਹਨਾਂ ਤਿੰਨਾਂ ਧਿਰਾਂ ਦੇ ਵਿੱਚੋਂ ਕਿਹੜੀ ਪਾਰਟੀ ਸਰਕਾਰ ਬਣਾਉਂਦੀ ਹੈ, ਹਜੇ ਸਮਾਂ ਬਹੁਤ ਪਿਆ ਹੈ, ਬੜਾ ਕੁਝ ਹੋਣ ਵਾਲਾ ਹੈ ਔਰ ਸ਼ਾਇਦ ਬਹੁਤ ਛੇਤੀ ਛੇਤੀ ਹੀ ਇਹ ਗੱਲਾਂ ਹੋਣ। ਭਾਜਪਾ ਵੱਲੋਂ ਕਿਸੇ ਨਾ ਕਿਸੇ ਪੈਕੇਜ ਦੇ ਐਲਾਨੇ ਜਾਣ ਦੀ ਵੀ ਸੰਭਵ ਹੈ। ਰਵਨੀਤ ਬਿੱਟੂ ਵੱਲੋਂ ਇਸ਼ਾਰਾ ਕੀਤਾ ਗਿਆ ਸੀ ਕਿ ਦੋ ਲੱਖ ਕਰੋੜ ਦਾ ਪੈਕੇਜ ਆਏਗਾ। ਸ਼ਾਇਦ ਕਿਸਾਨਾਂ ਵਾਸਤੇ ਵੀ ਕੁਛ ਨਾ ਕੁਛ ਕੋਈ ਤੋਹਫਾ ਦੇਣ ਦੀ ਕੋਸ਼ਿਸ਼ ਕੀਤੀ ਜਾਵੇ ਜਾਂ ਉਹਨਾਂ ਦੀ ਸਮੱਸਿਆ ਦਾ ਹੱਲ ਕਰਨ ਦਾ ਯਤਨ ਕੀਤਾ ਜਾਵੇ, ਪਰ ਲੜਾਈ ਜਿਹੜੀ ਹੈ ਫਸਵੀਂ ਹੋਏਗੀ, ਟੱਕਰ ਫਸਵੀਂ ਹੋਏਗੀ ਤੇ ਇਹ ਹਜੇ ਤੱਕ ਨਹੀਂ ਕਿਹਾ ਜਾ ਸਕਦਾ ਕਿ ਕਿਹੜੀ ਧਿਰ ਹੈ ਜਿਹਨੂੰ ਕੀ ਐਡਵਾਂਟੇਜ ਹੈ ਜਾਂ ਇੱਕ ਧਿਰ ਸਾਫ਼ ਹੈ ਕਿ ਇਹ ਸਰਕਾਰ ਬਣਾ ਲਏਗੀ। ਇਹ ਦੋ ਹਜ਼ਾਰ ਸਤਾਈ ਦੇ ਨੇੜੇ ਜਾ ਕੇ ਹੀ ਪਤਾ ਲੱਗੇਗਾ ਤੇ ਮੁਕਾਬਲਾ ਗਹਿਗੱਚ ਹੋਵੇਗਾ, ਇਹ ਵੀ ਸਾਫ਼ ਹੋ ਗਿਆ। ਸੋ ਉਮੀਦ ਕਰਦੇ ਹਾਂ ਤੁਸੀਂ ਚਰਚਾ ਦੇ ਵਿੱਚ ਸ਼ਾਮਲ ਹੋਵੋਗੇ ਤੇ ਉਦੋਂ ਤੱਕ ਦੇ ਲਈ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।